ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਜਣੇ ਠੀਕ ਠਾਕ ਹਾਂ ਜੀ। ਤੇ ਅੱਜ ਬਲੌਗ ਦੀ ਸ਼ੁਰੂਆਤ ਹੋ ਰਹੀ ਹੈ ਥੋੜੀ ਜਿਹੀ ਲੇਟ, ਸ਼ਾਮ ਦਾ ਟਾਈਮ ਹੋ ਗਿਆ, ਟਾਈਮ ਹੋ ਗਿਆ ਜੀ 4:30। ਤੇ ਬਸ ਅੱਜ ਸੁਬਾਹ ਜੀ ਜਾ ਨਹੀਂ ਕਰਿਆ, ਬਸ ਐਵੇਂ ਬਲੌਗ ਜਾਂ ਨਹੀਂ ਬਣਾਇਆ ਤੇ ਹੁਣ ਮੈਂ ਕਿਹਾ ਚੱਲ ਬਲੌਗ ਕਰਦੇ ਹਾਂ ਕੰਟੀਨਿਊ ਤੇ ਆਪਾਂ ਬਣਾਉਣੇ ਆ ਹੁਣ ਬਲੌਗ। ਤੇ ਪਹਿਲਾਂ ਤਾਂ ਜੀ ਜਿਨ੍ਹਾਂ ਨੇ ਸਾਰੇ ਜਣਿਆਂ ਨੇ ਕੱਲ੍ਹ ਵਾਲੀ ਵੀਡੀਓ ਤੇ ਬਹੁਤ ਵੀ ਐਪਰੀਸ਼ੀਏਟ ਕੀਤਾ, ਬਹੁਤ ਜ਼ਿਆਦਾ ਜਣਿਆਂ ਨੇ ਉਹ ਕਰਿਆ ਹਨਾ, ਵੀ ਵਧੀਆ ਵਧੀਆ ਕਮੈਂਟ ਕਰੇ ਉਹਨਾਂ ਸੁਣਨ ਸਾਰਿਆਂ ਜਣਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਕੱਲ੍ਹ ਦੇ ਆਪਣੇ ਸਬਸਕ੍ਰਾਈਬਰ ਵੀ 10 ਵੱਧ, ਅੱਜ ਸੁਬਾਹ 590 ਸੀਗੇ ਤੇ ਹੁਣ ਸ਼ਾਮ ਦਾ 4:30 ਹੋ ਗਏ, 600 ਹੋ ਗਏ, 10 ਵੱਧ ਗਏ। ਤੇ ਇੰਨੀ ਸਪੋਰਟ ਵੀ ਬਹੁਤ ਹੈ ਜੀ। ਇਹ 10 ਜੇ ਆਪਣੇ 10 ਵੀ ਰੋਜ਼ ਦੇ ਵੱਧ ਜਾਣ ਚਲੋ ਉਹ ਵੀ ਬਹੁਤ ਆ। ਤੇ ਲਓ ਜੀ, ਬਸ ਹੁਣ ਮੈਂ ਕੱਪੜੇ ਕੁੱਪੜੇ ਤੈਅ ਦਿੱਤੀ ਲਾ, ਪੇਟੀ ਧਰ ਤੇ ਤੈਅ ਲਾ ਕੇ ਤੇ ਬਸ ਨੀਰਾ ਪਾਉਣ ਦੀ ਸਲਾਹ ਜੀ ਕਰਦੀ ਹਾਂ। ਮੈਂ ਕਿਹਾ 10 ਮਿੰਟ ਹੋਰ ਖੜ੍ਹ ਜਾ, ਹਜੇ ਖੁਰਨੀਆਂ ਤੇ ਬਹੁਤ ਜ਼ਿਆਦਾ ਧੁੱਪ ਆ ਤੇ ਤਾਂ ਕਰਕੇ ਮੈਂ ਕਿਹਾ ਚੱਲ ਉਹਨੇ ਮੈਂ ਕਰਦੀ ਹਾਂ ਬਲੌਗ ਬਣਾਉਣੇ ਆਪਾਂ ਉਹਨੇ। ਤੇ ਮੰਮੀ ਗਏ ਆ ਜੀ ਪਿੰਡ ਭੈਣ ਕੋਲੇ ਉਹਨਾਂ ਦੇ ਘਰੇ ਤੇ ਬਸ ਆਉਣ ਵਾਲੇ ਹੋਣਗੇ। ਤੇ ਜਸ਼ਨਾ ਵੀ ਆਪਣਾ ਸਕੂਲੋਂ ਆ ਕੇ ਤੇ ਬਸ ਚਾਹ ਪਾਣੀ ਪੀ ਕੇ ਮੁੜ ਕੇ ਆਪਦੇ ਡੈਡੀ ਨੂੰ ਆਦਾ, ਕਹਿੰਦਾ ਡੈਡੀ ਮੈਂ ਪ੍ਰੀਤ ਹੋਰਾਂ ਨਾਲ ਖੇਡ ਕੇ ਆਉਣਾ, ਮੈਨੂੰ ਪਿੰਡ ਛੱਡਿਆ। ਤੇ ਉਹ ਵੀ ਗਏ ਆ ਜਸ਼ਨ ਦੇ ਡੈਡੀ ਜਸ਼ਨ ਨੂੰ ਛੱਡਣ ਪਿੰਡ, ਉਹ ਵੀ ਉੱਥੇ ਹੀ ਖੇਡੂਗਾ ਉਹਨਾਂ ਕੋਲੇ। ਤੇ ਤਾਂ ਕਰਕੇ ਜੀ ਤੇ ਬਸ ਹੁਣ ਆਪਾਂ ਪਾਉਣੇ ਆ ਨੀਰਾ ਚਾਰਾ ਬਸ 10 ਕੁ ਮਿੰਟਾਂ ਨੂੰ। ਤੇ ਚਲੋ ਜੀ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਆਪਾਂ ਪਾਉਣ ਲੱਗ ਗਏ ਨੀਰਾ ਤੇ ਟਾਈਮ 5 ਵੱਜਣ ਵਾਲੇ ਆ ਤੇ ਕੌਣ ਆਖੂਗਾ 5 ਵਜੇ, ਐਂ ਧੁੱਪ ਪਈ ਆ ਹਜੇ ਵੀ ਖੁਰਨੀਆਂ। ਆਪਣੇ ਤਾਂ ਨਾ ਪਸ਼ੂਆਂ ਖੁਰਨੀਆਂ ਬਾਹਰ ਬਣਾਉਣਾ।
ਬਣਾਵਾਂਗੇ, ਉਧਰ ਪਾਵਾਂਗੇ ਪਸ਼ੂਆਂ ਵਾਲਾ ਪਰੇ।
ਬਾਹਰ ਹੋਣ ਪਸ਼ੂ ਵਧੀਆ ਛਾਵੇਂ ਖੜੇ ਨੇ। ਹੁਣ ਇਸ ਵੇਲੇ ਬੰਨਾਂਗੇ, ਧੁੱਪ ਆ, ਜੇ ਨਹੀਂ ਬੰਨ੍ਹਦੇ ਤਾਂ ਫਿਰ 6 ਵੱਜ ਜਾਣੇ।
ਸੰਧਿਆ ਪਾਉਣੇ ਤੁਸੀਂ ਤੁਹਾਨੂੰ ਆਖਿਆ 5 ਵਜੇ ਪਾਇਆ ਕਰੋ।
5 ਵੱਜ ਗਏ, ਟਾਈਮ ਦੇਖ।
ਐਵੇਂ ਵੱਜ ਗਏ।
ਵੱਜ ਗਏ 5, ਬੱਸ ਆ ਗਈ 5 ਵਾਲੀ। ਦੇਖ ਕਿਵੇਂ ਪਈ ਆ।
ਕਾਲੂ ਕਾਲੂ ਮੰਡਿਆ ਪਿਆ ਭੈਣ ਚੋਦ ਦੁੱਧ ਚੁੰਘਣ।
ਐਤਕੀ ਆਪਣੀਆਂ ਛਟੀਆਂ ਤੇ ਮਖਿਆਲ ਤਾਂ ਨਹੀਂ ਲੱਗਿਆ ਹਨਾ?
ਲੱਗਣਗੇ ਹੁਣ।
ਲੱਗਣਗੇ ਹਜੇ। ਆਪਣੀ ਸਮਾਰ ਤੇ ਮੱਕੀ ਦੀ ਤਾਂ ਵਧੀਆ ਚੱਲ ਗਈ ਹਨਾ।
ਹੂੰ।
ਸਮਾਰ ਵੀ ਪੂਰੀ ਆਏ ਹੋ ਗਿਆ, ਕੁੱਤਿਆਂ ਨੇ ਇੰਨਾ ਗਾਹ ਪਾਇਆ ਸੀ ਵੀ ਸਾਰੇ ਉੱਗਰੇ। ਕਿੰਨੀ ਸੋਹਣੀ ਹਰਿਆਲੀ ਮਾਰਦੀ ਹੈ ਨਾ।
ਹੂੰ। ਹੁਣ ਉਹ ਦੂਜੀ ਮੱਕੀ ਦਾ ਗਾਹ ਪਾ ਰੱਖਿਆ ਕੁੱਤਿਆਂ ਨੇ।
ਹੋਰ ਉਹਦੇ ਚ ਬਹਿ ਜਾਂਦੇ ਜਾ ਕੇ।
ਹੂੰ।
ਲੋ ਜੀ, ਆਪਾਂ ਲੈ ਕੇ ਜਾਵਾਂਗੇ ਛਟੀਆਂ, ਥੋੜੀਆਂ ਲੈ ਕੇ ਜਾਵਾਂਗੇ, ਫਿਰ ਉੱਥੇ ਨਾ ਬਾਹਲਾ ਕੂੜਾ ਖਿਲਰ ਜਾਂਦਾ। ਅੱਜ ਜੀ ਚੱਲੀਏ ਆਪਾਂ ਘਰੇ ਤੇ ਘਰ ਦੇ ਪਾਣੀ ਪੂਣੀ ਦਿੱਤਾ। ਲਓ ਜੀ, ਪਾਣੀ ਗਰਮ ਦਿੱਤਾ ਧਰ ਆਪਾਂ ਹੁਣ। ਵੈਸੇ ਜ਼ਿਆਦਾ ਗਰਮ ਪਾਣੀ ਦੀ ਤਾਂ ਲੋੜ ਵੀ ਨਹੀਂ ਹੁੰਦੀ, ਤੇ ਫਿਰ ਵੀ ਮੰਮੀ ਲੜਦੇ ਆ, ਆਖ ਦਿੰਦੇ ਤੁਸੀਂ ਠੰਡੇ ਪਾਣੀ ਨਾਲ ਹਜੇ ਨਾ ਨਾ ਨਹਾਇਆ ਕਰੋ, ਬਿਮਾਰ ਹੋ ਜਾਓਗੇ। ਤੇ ਕਹਿੰਦੀ ਰੁੱਤ ਹਜੇ ਸਹੀ ਨਹੀਂ ਹੈ, ਠੰਡੇ ਪਾਣੀ ਨਹਾਉਣ ਵਾਲੀ ਰੁੱਤ ਹੈ ਨਹੀਂ। ਤੇ ਫਿਰ ਅਸੀਂ ਥੋੜ੍ਹਾ ਥੋੜ੍ਹਾ ਪਾ ਲੈਂਦੇ ਹਾਂ। ਮੰਮੀ ਲੜਦੇ ਆ, ਬਿਮਾਰ ਹੋ ਜਾਓਗੇ, ਫਿਰ ਹੋਰ ਪੈਸੇ ਲੱਗਣ ਨੂੰ ਥਾਂ ਹੋਊਗਾ। ਤੇ ਤਾਂ ਕਰਕੇ ਜੀ ਬਸ ਧਰ ਦਿੰਦੇ ਆ ਵੀ ਬਾਹਲਾ ਤਾਂ ਨਹੀਂ, 2-2 3-3 ਲੀਟਰ ਪਾਣੀ ਦੇ ਪਾ ਲੈਂਦੇ ਨੇ, ਇੰਨੇ ਕੋਸਾ ਜਿਹਾ ਹੋ ਜਾਂਦਾ ਪਾਣੀ। ਤੇ ਪਾਣੀ ਦੇ ਪਤੀਲੇ ਦੇ ਵਿੱਚ ਪਾਣੀ ਪਾਉਣ ਵਾਲਾ ਮੈਂ ਲੈ ਕੇ ਜਾਂਦੀ ਹਾਂ ਜੀ ਪਾਣੀ। ਜਸ਼ਨ ਦੀ ਧੋਣੀ ਆ ਵਰਦੀ ਜੇ ਲਾਈ ਹੈ ਸਕੂਲ। ਤੇ ਪਾਣੀ ਪਾ ਦੇਗਾ, ਪਾਣੀ ਲੀਟਰ ਫੜਾ ਕੇ ਜਾਵਾਂ ਬਸ ਫਿਰ ਤਾਂ ਹੀ ਨਹੀਂ ਚੱਕਦਾ ਹੋਣਾ ਪਾਣੀ, ਚੱਕਦੀ ਪਾਣੀ ਮੋਟਰ। ਲਓ ਜੀ, ਆਪਣੀ ਮੋਟਰ ਦੇ ਨਾ ਜਿਹੜਾ ਥੱਲੇ ਡੱਡੂ ਜਿਹਾ ਹੁੰਦਾ, ਉਹਦੇ ਚ ਘਾਹ ਫੂਸ ਜਿਹਾ ਫਸਿਆ ਪਿਆ ਸੀ ਤੇ ਮੋਟਰ ਪਾਣੀ ਨਹੀਂ ਚੱਕਦੀ ਸੀ ਉਹਦੀ, ਪਾਣੀ ਛੱਡ ਜਾਂਦੀ ਸੀ।
ਪਰੇ ਹੋ ਜਾ ਓਏ।
ਲੈ
ਡੱਗੀ ਚ ਡਿੱਗੇ।
ਜਸ਼ਨ ਦੇ ਡੈਡੀ ਕਰਦੇ ਆ ਲੋਟ। ਪਤੀਲੇ 'ਚ ਪਾ ਦਾਂ ਪਾਣੀ? ਹੋਰ ਮੈਂ ਵਰਦੀ ਧੋ ਦਾਂ ਜਸ਼ਨ ਦੀ। ਲਓ ਜੀ, ਗੁਰਪ੍ਰੀਤ ਭੈਣ ਦੇ ਕਹਿਣ ਤੇ ਅੱਜ ਲਿਆਂਦੀ ਆਪਾਂ ਸ਼ਿਮਲਾ ਮਿਰਚ ਤੇ ਆਲੂ ਖਾਵਾਂਗੇ ਅੱਜ ਸੁੱਕੀ ਸਬਜ਼ੀ।
ਇਹ ਕਿਹੜਾ ਸਸਤੀ ਆ ਨਾ, ਮੈਂ ਜਾ ਕੇ ਪੁੱਛੀ ਤਾਂ 40 ਰੁਪਏ ਕਿੱਲੋ।
ਚਾ ਹਾਂ। ਅੱਛਾ, ਮਿਰਚਾਂ ਹੁਣ ਆ ਕਿਲੋ ਹੈ?
ਤੇ ਹੋਰ। ਹਾਂ, ਅੱਧਾ ਕਿੱਲੋ ਆ।
ਹਾਂ, 20 ਰੁਪਏ।
ਮੈਂ ਅੱਧਾ ਕਿੱਲੋ ਲਿਆਈ।
ਤੇ ਆਲੂ?
ਅੱਧਾ ਕਿੱਲੋ ਆਲੂ ਲਿਆਈ। ਆਲੂ 30 ਰੁਪਏ ਕਿੱਲੋ।
40। ਚੱਕ।
ਫਿਰ ਵੀ 35 ਰੁਪਈਆਂ ਦੀ ਆਈ।
ਹਾਂ, ਲਓ ਜੀ, ਅੱਜ ਤਾਂ ਸ਼ਿਮਲਾ ਮਿਰਚ ਖਾਵਾਂਗੇ।
ਤੁਸੀਂ ਰੋਜ਼ ਆਦੇ ਸੀ, ਤੁਸੀਂ ਬਦਲ ਨਹੀਂ ਕਰਦੇ।
ਹੋਰ ਆਖਦੇ ਕੱਦੂ, ਉਧਰ ਜਸ਼ਨ ਦੇ ਡੈਡੀ ਨੂੰ ਕੱਦੂ, ਜਸ਼ਨ ਦੇ ਡੈਡੀ ਨੂੰ ਪਸੰਦ ਵਾਲੀ ਆ ਕੱਦੂ ਦੀ ਸਬਜ਼ੀ, ਜਮਾ ਬਾਹਲੀ ਫੇਵਰਟ ਹੈ। ਤੇ ਜਸ਼ਨ ਦੇ ਡੈਡੀ ਕੱਦੂ ਲਿਆਏ ਤੇ ਮੰਮੀ ਨੂੰ ਪਤਾ ਨਹੀਂ ਸੀ ਵੀ ਸਬਜ਼ੀ ਲੈ ਗਏ, ਤੇ ਮੰਮੀ ਲਿਆਏ ਸ਼ਿਮਲਾ ਮਿਰਚ। ਤੇ ਲਓ ਜੀ, ਮੰਮੀ ਧੋ ਰਹੇ ਆ ਤੇ ਬਸ ਫੇਰ ਕਰ ਦੇਣਗੇ ਚੀਰਾ ਚਰਾਈ, ਤੇ ਮੈਂ ਉਹਨੇ ਧੋਣੀ ਹੈ ਜਸ਼ਨ ਦੀ ਵਰਦੀ।
ਅੱਜ ਤੁਹਾਡੇ ਪਸੰਦ ਦੀ ਬਣਾਵਾਂਗੇ।
ਹੋਰ ਅੱਜ ਗੁਰਪ੍ਰੀਤ ਦੇ ਭੈਣ ਦੇ ਪਸੰਦ ਦੀ ਸਬਜ਼ੀ ਬਣਾਵਾਂਗੇ। ਕਹਿੰਦੀ ਆ ਆਪਣੀ ਕਣਕ ਪਈ ਆ ਜੀ ਹਜੇ ਢੋਲ ਚ ਪਾਉਣ ਵਾਲੀ।
ਅੱਜ ਫਿਰ ਸਾਨੂੰ ਹੁਣ ਕਮੈਂਟ ਕਰੀ ਸਾਡੀ ਸਬਜ਼ੀ ਤੇ।
ਸਹੀ ਹੈ।
ਅੱਜ ਤੇਰੇ ਪਸੰਦ ਦੀ ਲਿਆਂਦੀ ਹੈ, ਭਾਵੇਂ ਮਹਿੰਗੀ ਪਈ ਹੈ ਸਾਨੂੰ।
ਸਹੀ ਹੈ। ਲਓ ਜੀ, ਮੈਂ ਧੋਦਾ ਉਹਦੀ ਵਰਦੀ ਤੇ
ਸਾਰੀਆਂ ਚੀਰਨਾ।
ਹੋਰ ਮੇਰੇ ਤਾਂ ਜਾ, ਮੈਂ ਤਾਂ ਭੁੱਲੀ ਬੈਠੀ ਸੀ ਵਰਦੀ। ਭੈਣ ਦਾ ਫੋਨ ਆਇਆ ਹੁਣ, ਕਹਿੰਦੀ ਕੀ ਕਰਦੀ ਆ? ਮੈਂ ਕਿਹਾ ਕੁਛ ਨਹੀਂ, ਮੈਂ ਕਿਹਾ ਨੀਰਾ ਚਾਰਾ ਪਾ ਕੇ ਹਟਿਆ। ਮੁੜ ਕੇ ਫੋਨ ਕੱਟਣ ਵੇਲੇ ਆਦੀ ਚੰਗਾ, ਕਹਿੰਦੀ ਮੈਂ ਅੱਜ ਪ੍ਰੀਤ ਹੋਰਾਂ ਦੇ ਵਰਦੀਆਂ ਧੋਦਾ। ਮੈਂ ਕਿਹਾ ਹਾਂ ਸੱਚ, ਮੈਂ ਤਾਂ ਆਪ ਜਸ਼ਨ ਦੀ ਵਰਦੀ ਧੋਣੀ ਹੈ। ਚਲੋ ਜੀ, ਮੈਂ ਧੋਣਾ ਜਸ਼ਨ ਦੀ ਵਰਦੀ ਤੇ ਮੰਮੀ ਚੀਰਦੇ ਆ ਉਹਨੇ ਸਬਜ਼ੀ। ਲਓ ਜੀ, ਸਹਾਰਨ ਸਾਹਿਬ ਤਾਂ ਨਵਾ ਰਹੇ ਆ ਪਸ਼ੂ।
ਹੋਰ ਬਾਹਲੇ ਲਿਬੜੀਆਂ ਪਈਆਂ ਰੇਤੇ ਨਾਲ, ਰੇਤੇ ਰੇਤਾ ਬਹਿ ਰਿਹਾ।
ਹੂੰ।
ਠੰਡਾ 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 ਹੋ ਗਿਆ।
ਤੇ ਹੋਰ
ਬਾਹਲੇ ਦਿਨ ਹੋ ਗਏ ਸਕੀਮ ਕਰੀ ਜਾਂਦੇ ਨੂੰ, ਲਾਈਟ ਹੀ ਨਹੀਂ ਆਉਂਦੀ ਸੀ।
ਹੋਰ ਆਪਣੇ ਲਾਈਟ ਨਹੀਂ ਰਹਿੰਦੀ ਸੀ ਦਿਨੇ।
ਲਾਈਟ ਹੀ ਕੱਲ ਵੀ ਆਉਣ ਲੱਗੀ ਆ।
ਹੂੰ। ਦੋਨਾਂ ਨੂੰ ਇਕੱਠੀਆਂ ਨੂੰ ਨੀ ਖੋਲ ਲਿਆ।
ਹਾਂ, ਆਹ ਤੜਾ ਜਾਂਦੀ ਆ ਫਿਰ ਉਹ ਤੋਂ ਬਿਨਾਂ।
ਇਹ ਉਹ ਤਾਂ ਪੈਰ ਇਹ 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 ਇਹ। ਪਰੇ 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 ਪਰੇ, ਡਰਦੀਆਂ ਵੀ ਹਜੇ ਹੋਰ ਖਿੱਚ ਲਾ ਹੁਣ। ਇੱਥੇ ਉਹਨੂੰ ਬਕਤ ਬੰਨਿਆ ਹੁੰਦਾ, ਮੈਂ ਤਾਂ ਕਹਿਣੀ ਆ ਕਿ ਸੁੱਕ ਜੂਗਾ ਤੜਕੇ ਨੂੰ।
ਹਾਂ, ਇੰਨੀ ਗਰਮੀ ਪੈਂਦੀ ਹੈ।
ਸੁੱਕ ਤਾਂ ਜਾਊਗਾ ਫਿਰ। ਲਓ ਜੀ, ਦੋਨੇ ਇਹ ਇੱਕ ਦੋਨੇ ਕੱਟੀਆਂ ਨਾ ਇੱਕ ਦੂਜੇ ਦਾ ਬਾਹਲਾ ਕਰਦੀਆਂ।
ਮੋਹ ਵਾਲਾ ਕਰਦੀਆਂ ਸੀ।
ਹੂੰ। ਜਿੰਨਾ ਚਿਰ ਜੇ ਉਹਨੂੰ ਪਹਿਲਾਂ ਬੰਨ੍ਹਦੇ, ਜਿੰਨਾ ਚਿਰ ਆਹ ਕੱਟੀ ਨੂੰ ਨਹੀਂ ਬੰਨ੍ਹਦੇ ਜਿਹੜੀ ਨੂੰ ਨਵਾਈ ਜਾਂਦੇ ਆ, ਉਹਨਾਂ ਚਿਰ ਉਹ ਜਮਾਂ ਨੀਰਾ ਨਹੀਂ ਖਾਂਦੀ। ਲਓ ਜੀ, ਜਸ਼ਨ ਦੇ
ਜੇ ਇਹਨਾਂ ਮੈਨੂੰ ਦੇਖ ਲੈਣ ਜਾਂਦੀਆਂ ਫਿਰ ਰਿੰਗਣ ਲੱਗ ਜਾਂਦੀਆਂ ਫਿਰ।
ਹਾਂ, ਫਿਰ ਪਾਣੀ ਤਾਂ ਨਹੀਂ ਪਿਆਉਣਾ ਨਾ ਤੂੰ।
ਇਹਨੂੰ ਪਤਾ ਲੱਗ ਗਿਆ ਨਾ ਵੀ ਗਿਆ ਤੇ ਟੱਪ ਗਿਆ ਕਿਸੇ ਪਾਸੇ, ਫਿਰ ਟਿਆਂ ਟਿਆਂ ਹੀ ਲੱਗੇ ਰਹਿੰਦੇ।
ਹੂੰ। ਹੂੰ। ਲਓ ਜੀ, ਅੱਜ ਤਾਂ ਨਿਕਲ ਜੂਗੀ ਗਰਮੀ ਇਹਨਾਂ ਦੀ, ਰੇਤਾ ਮਿੱਟੀ। ਅੱਜ ਤਾਂ ਰਾਤ ਨੂੰ ਮੌਜਾਂ ਨਾਲ ਬਹਿ ਜਾਣੀਆਂ।
ਅੜ ਜਾ।
ਪੈਰ ਧਰੂਗੀ ਮੂਹਰ ਤੋਂ ਮੂਹਰ ਨੂੰ ਹੋ ਜਾ, ਫਿਰ ਪਿੱਛੇ ਨੂੰ ਹੋ ਜੂਗੀ ਆਪੇ ਜਦੋਂ ਮੂੰਹ ਤੇ ਪਾਣੀ।
ਇਹਦੇ ਵਾਲ ਵਾਲੇ ਹਨ।
ਵਾਲ ਫਿਰ ਉਹ ਤਾਂ ਆਪਣੀ ਸੂਣ ਵਾਲੀ ਕਰਕੇ ਉਹਦੇ ਝੜ ਗਏ ਵਾਲ। ਇਹ ਜਿੰਨਾ ਚਿਰ ਹੁਣ ਇਹ ਸੂਣ ਵਾਲੀ ਨਹੀਂ ਹੁੰਦੀ, ਉਹਨਾਂ ਚਿਰ ਵਾਲ ਨਹੀਂ ਝੜਦੇ, ਹਨਾ ਮੰਮੀ? ਜਿੰਨਾ ਚਿਰ ਮੈਂ ਕਿਹਾ ਇਹ ਸੂਣ ਵਾਲੀ ਨਹੀਂ ਹੁੰਦੀ, ਉਹਨਾਂ ਚਿਰ ਨਹੀਂ ਨਾ ਵਾਲ ਝੜਦੇ।
ਹਾਂ, ਜਦੋਂ ਬਣ ਗਈ ਇਹ ਤੀਜੇ 2 ਮਹੀਨੇ, ਤੀਜੇ ਮਹੀਨੇ ਸਾਰੇ ਸੁੱਟ ਦੂਗੀ।
ਹਾਂ, ਉਹਦੇ ਵਾਲ ਝੜ ਗਏ, ਹੁਣ ਉਹ ਸੂਣ ਵਾਲੀ ਹੈ।
ਲਾਵਾਂਗੇ ਤੇ ਨਾ ਨਿਸ਼ਾਨੀ ਹੁੰਦੀ।
ਹਾਂ। ਲਓ ਜੀ, ਜਸ਼ਨ ਦੇ ਡੈਡੀ ਨੇ ਤਾਂ ਅੱਜ ਕੱਢ ਦੇਣੀ ਆ ਪਸ਼ੂਆਂ ਦੀ ਗਰਮੀ। ਕਹਿੰਦੇ ਦੋਨੇ ਕੱਟੀਆਂ ਨਮਾ ਕੇ ਫੇਰ ਨਮਾਊ ਇਹਨਾਂ ਨੂੰ, ਫੇਰ ਆਪਾਂ ਕੱਢ ਲਾਂਗੇ ਮਗਰ ਦੀ ਮਗਰ ਧਾਰਾਂ। ਤੇ ਉਹਨੇ ਮੈਂ ਬਣਾਉਣੀ ਆ ਸਬਜ਼ੀ, ਸ਼ਿਮਲਾ ਮਿਰਚ ਤੇ ਆਲੂ। ਤੇ ਲਓ ਜੀ, ਆਪਾਂ ਚੱਕ ਲਈਏ ਸਬਜ਼ੀ, ਮਸਾਲਾ ਦਿੱਤਾ ਮੈਂ ਰਗੜ, ਤੇ ਮਚਾ ਲਈਏ ਅੱਗ ਆਪਾਂ, ਤੇ ਚਲੋ ਬਣਾ ਲਈਏ ਫਿਰ ਆਪਾਂ ਸਬਜ਼ੀ। ਲਓ ਜੀ, ਆਪਾਂ ਧਰ ਲਿਆ ਕੜਾਹੀ ਤੇ ਪਾ ਲਈਏ ਆਪਾਂ ਤੇਲ। ਤੇਲ ਪਤਾ ਨਹੀਂ ਕਿ ਬਹੁਤ ਹੋਊਗਾ ਕਿ ਥੋੜਾ ਹੈ, ਬਹੁਤ ਹੈ। ਲਓ ਜੀ, ਕਰਤੀ ਬੋਤਲ ਖਾਲੀ ਫਤਿਹ ਆਪਾਂ। ਛਟੀਆਂ ਗਈਆਂ ਸੁੱਕ, ਹੁਣ ਆਏ ਨਾ ਅੱਗ ਬਾਹਰ ਨੂੰ ਆਉਂਦੀ ਹੈ। ਇੱਕ ਪੱਤਰੀ ਛਟੀਆਂ ਤੇ ਤਾਂ ਹੀ ਮੈਂ ਝਾੜ ਕੇ ਲਿਆਉਣੀ ਹੁੰਦੀ। ਛਟੀਆਂ ਮੱਚੀਆਂ ਹੈ ਨਹੀਂ, ਬਾਹਰ ਅੱਗ ਪਹਿਲਾਂ ਆ ਗਈ। ਲਓ ਜੀ, ਤੇਲ ਆਪਣਾ ਹੋ ਰਿਹਾ ਗਰਮ। ਲਓ ਜੀ, ਤੇਲ ਹੋ ਗਿਆ ਗਰਮ ਤੇ ਆਪਾਂ ਪਾ ਦਈਏ ਜੀਰਾ। ਚੱਕੋ ਜੀ। ਲਓ ਜੀ, ਮਸਾਲਾ ਰਗੜਿਆ ਜਦੋਂ ਮੈਂ ਤੇ ਵਿੱਚ ਹੀ ਪਾ ਲਿਆ ਜੀ ਨੂਣ ਮਿਰਚ ਸਾਰਾ, ਹਲਦੀ ਤੇ ਮਸਾਲਾ ਮਸੂਲਾ। ਇਹ ਆਪਾਂ ਊਂ ਵੀ ਪਾ ਸਕਦੇ ਹਾਂ ਵੀ ਆਪਾਂ ਇਕੱਲੇ ਪਹਿਲਾਂ ਲਸਣ ਗੰਢੇ ਦਾ ਤੇ ਮਿਰਚ ਦਾ ਤੜਕਾ ਲਾ ਕੇ, ਤੇ ਆਪਾਂ ਊਂ ਵੀ ਮੈਂ ਵਿੱਚ ਹੀ ਪਾ ਲਿਆ। ਲਓ ਜੀ, ਜੀਰਾ ਆਪਣਾ ਹੋ ਗਿਆ ਬਰਾਊਨ। ਬਸ ਚੁੱਲ੍ਹੇ ਤੇ ਤਾਂ ਨਾ ਮਿੰਟ 'ਚ ਹੀ ਉਹ ਹੋ ਜਾਂਦਾ ਮਸਾਲਾ ਮਸੂਲਾ, ਮਿੰਟ 'ਚ ਭੁੱਜ ਜਾਂਦਾ, ਸਬਜ਼ੀ ਜਮਾਂ ਹੀ ਟਾਈਮ ਨਹੀਂ ਲੱਗਦਾ। ਗੈਸ ਤੇ ਤੁਹਾਨੂੰ ਪਤਾ ਵੀ ਉਹ ਹੁਣ ਹਨਾ ਜਿੰਨਾ ਕੁ ਗੈਸ ਵੀ ਚੱਲਦਾ ਆਪਦੇ ਹਿਸਾਬ ਨਾਲ ਹੀ ਚੱਲੂ ਉਹ। ਤੇ ਚੁੱਲ੍ਹੇ ਤੇ ਆਪਾਂ ਵੱਧ ਘੱਟ ਕਰ ਸਕਦੇ ਹਾਂ ਵਧੀਆ ਅੱਗ। ਜੇ ਛੇਤੀ ਸਬਜ਼ੀ ਬਣਾਉਣੀ ਹੈ ਤਾਂ ਵੱਧ ਕਰ ਦਿਓ, ਛਟੀ ਵੱਧ ਲਾ ਦਿਓ ਤੇ ਟਾਈਮ ਨਹੀਂ ਲੱਗਦਾ। ਮਿੰਟ 'ਚ ਭੁੱਜ ਗਿਆ ਨਾ, ਜਮਾਂ ਹੀ ਟਾਈਮ ਨਹੀਂ ਲੱਗਦਾ। ਚੱਕੋ, ਹੋ ਗਿਆ ਬਰਾਊਨ ਬਰਾਊਨ। ਆਪਾਂ ਪਾ ਦਈਏ ਇਹ 'ਚ। ਵਿੱਚ ਮੰਮੀ ਨੇ ਮੈਨੂੰ ਲੱਗਦਾ ਸਾਬਤੀ ਛੱਡਤੀ ਮਿਰਚ ਕਿ ਮੇਰਾ ਹੀ ਵਹਿਮ ਹੈ। ਵਿੱਚ ਪੀਸ ਦੋ ਵੱਡੇ ਆ, ਵਿੱਚ ਛੋਟੇ ਆ।
ਬਾਹਰ ਨਾ ਡਿੱਗ ਪੈਣ। ਮਸਾਲਾ ਆਪਾਂ ਕਰਤਾ ਵਿੱਚ ਮਿਕਸ ਤੇ ਬਸ ਆਪਾਂ ਵੀ ਥੋੜਾ ਜਿਹਾ ਪਾਣੀ ਪਾਇਆ ਵੀ ਕੁੰਡਾ ਧੋ ਕੇ ਜੇ ਪਾਇਆ ਬਸ ਪਾਣੀ ਦਾ। ਤੇ ਹੁਣ ਇਹਦੀ ਕਰ ਦਾਂਗੇ ਆਪਾਂ ਭਾਫ ਬੰਦ, ਫਿਰ ਦੇਖਦੇ ਹਾਂ ਕੈਸੀ ਬਣਦੀ ਹੈ। ਲਓ ਜੀ, ਸਬਜ਼ੀ ਆਪਣੀ ਹੋ ਗਈ ਆ ਰੈਡੀ। ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹੀ ਲੱਗੀ ਵੀ ਕਿ ਆਪਾਂ ਸਹੀ ਬਣਾਈ ਆ। ਦੇਖੋ, ਆਲੂ ਜਮਾ ਨਹੀਂ ਆਏ, ਨਾ ਮਿਰਚ ਘੋਲੀਆ ਹੋਈ ਹੈ ਨਾ ਆਲੂ, ਉਵੇਂ ਪਏ ਆ ਖੜਮੇ ਖੜਮੇ ਕਿ ਅੱਡੋ ਅੱਡ ਸਾਰੇ ਖਿੱਲਰਵੇਂ ਖਿੱਲਰਵੇਂ। ਚੱਕੋ ਜੀ, ਦੱਸਿਓ ਸਾਰੇ ਜਣੇ ਤੁਹਾਨੂੰ ਸਾਡੀ ਸਬਜ਼ੀ ਕਿਹੋ ਜਿਹੀ ਲੱਗੀ। ਲਓ ਜੀ, ਮੈਂ ਤਾਂ ਰੱਖਿਆ ਦੁੱਧ ਗਰਮ, ਧਾਰਾਂ ਕੱਢ ਲਏ ਆਪਾਂ ਤੇ ਹੋਰ ਚਾਹ ਵਾਲਾ ਦੁੱਧ ਰੱਖਤਾ ਤੇ ਢੋਲੀ ਦੇ ਵਿੱਚ ਦਿੱਤਾ ਪਾ ਆਪਾਂ। ਤੇ ਬੰਮੀ ਪਿਆ ਰਿਹਾ ਪਸ਼ੂਆਂ ਨੂੰ ਪਾਣੀ, ਬਸ ਦੁੱਧ ਗਰਮ ਹੋ ਗਿਆ ਤਾਂ ਮੈਂ ਗੁੰਨ ਲੂੰ ਆਟਾ। ਤੇ ਟਾਈਮ ਹੋ ਗਿਆ ਜੀ ਅੱਜ 6:30 ਹੋ ਗਏ ਤੇ ਦਿਨ ਦਾ ਹੋ ਗਿਆ ਛਪਾ, ਬਸ ਸੂਰਜ ਗਿਆ, ਟਿੱਕੀ ਡੁੱਬ ਚੱਲੀ। ਤੇ ਚਲੋ ਜੀ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਤੇ ਹੈ ਤਾਂ ਸ਼ਾਮ ਦਾ ਛੋਟਾ ਜਿਹਾ ਬਲੌਗ, ਤੇ ਪੂਰਾ ਦੇਖਿਓ। ਤੇ ਛਿੱਕ ਆਊਗੀ। ਵਾਹਿਗੁਰੂ। ਤੇ ਬਾਕੀ ਜੀ ਸੋਹਣੇ ਸੋਹਣੇ ਕਮੈਂਟ ਕਰਨ ਵਾਲਿਆਂ ਦਾ ਫੇਰ ਤੋਂ ਧੰਨਵਾਦ। ਹੋਰ ਛਿੱਕ ਆਊਗੀ। ਤੇ ਬਾਕੀ ਆਪਣੇ ਮਿਹਨਤ ਜਾਰੀ ਆ, ਆਪਣੇ ਮਿਹਨਤ ਕਰਨਾ ਸਾਰੇ ਆ, ਫਲ ਵਾਹਿਗੁਰੂ ਜੀ ਨੇ ਦੇਣਾ, ਉਹ ਆਪੇ ਮਿਹਨਤ ਆਪਾਂ ਜਾਰੀ ਰੱਖਾਂਗੇ, ਫਲ ਆ ਕੇ ਇੱਕ ਨਾ ਇੱਕ ਦਿਨ ਤਾਂ ਮਿਲ ਹੀ ਜਾਣਾ। ਤੇ ਚਲੋ ਜੀ, ਮਿਲਦੇ ਕੱਲ ਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਲਾਈਕ, ਸੋਹਣੇ ਸੋਹਣੇ ਕਰਿਓ ਕਮੈਂਟ ਜੀ, ਅੱਗੇ ਕਰਦੇ ਰਹੋ ਸ਼ੇਅਰ, ਤੇ ਤਾਂ ਕਿ ਆਪਣੇ 1000 ਸਬਸਕ੍ਰਾਈਬਰ ਹੋ ਜਾਣ ਕੰਪਲੀਟ। ਤੇ ਬਾਕੀ ਜੀ ਹੱਸਦੇ ਰਹੋ, ਬਸਦੇ ਰਹੋ, ਮਿਲਦੇ ਆਪਾਂ ਕੱਲ ਨੂੰ, ਬਾਏ ਬਾਏ।